ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਿਮਰਨ ਕਿਚਨ ਐਂਡ ਵਲੌਗ ਤੇ। ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਤੇ ਅੱਜ ਦਾ ਵਲੌਗ ਜਿਹੜਾ ਆਪਾਂ ਸੂਟ ਕਟਿੰਗ ਤੋਂ ਸ਼ੁਰੂ ਕਰਨ ਲੱਗੇ ਆ। ਆਪਾਂ ਗਏ ਸੀ ਵਾਂਢੇ ਤੇ ਵਾਂਢੇ ਤੋਂ ਆਪਾਂ ਆ ਗਏ ਤੇ ਫਿਰ ਆਪਾਂ ਚਾਹ ਪਾਣੀ ਪੀ ਕੇ ਲੱਗ ਗਏ ਸੀ ਆਪਣੇ ਸੂਟ ਕਟਿੰਗ ਕਰਨ ਨੂੰ। ਪਿਛਲੇ ਦਿਨੀ ਆਪਾਂ ਸੂਟ ਜਿਹੜਾ ਖਰੀਦ ਕੇ ਲਿਆਂਦਾ ਸੀ ਤੇ ਅੱਜ ਮੈਂ ਸੋਚਿਆ ਕਿ ਕਿਉਂ ਨਾ ਬੈਠੇ ਬੈਠੇ ਸੂਟ ਦੀ ਕਟਿੰਗ ਕਰਕੇ ਸੂਟ ਨੂੰ ਸੀਤਾ ਜਾਵੇ। ਤੇ ਗਰਮੀ ਤੇ ਬਹੁਤ ਆ, ਪਰ ਦੋ ਕੁ ਦਿਨਾਂ ਤੋਂ ਬੜਾ ਮੌਸਮ ਜਿਹੜਾ ਠੰਡਾ ਹੋਇਆ, ਮੀਂਹ ਮੂੰਹ ਪੈ ਜਾਂਦੇ ਆ। ਇਸ ਕਰਕੇ ਇੱਧਰ ਮੈਂ ਸੋਚਿਆ ਕਮੀਜ਼ ਦਾ ਕੱਪੜਾ ਜਿਹੜਾ ਲਾਹ ਕੇ ਸਾਈਡ ਤੇ ਕਰ ਲਈਏ। ਤੇ ਹਜੇ ਪਾਈਪਿੰਗ ਨਹੀਂ ਲਿਆਂਦੀ ਸੀ, ਮੈਂ ਪਾਈਪਿੰਗ ਵਾਸਤੇ ਸੋਚਣ ਹੀ ਡਈ ਸੀ। ਮੈਂ ਸੋਚਿਆ ਪਹਿਲਾਂ ਚਲੋ ਸਲਵਾਰ ਬਣਾਉਂਦੀ ਹਾਂ, ਫਿਰ ਪਾਈਪਿੰਗ ਕੁਛ ਕੋਈ ਨਾ ਕੋਈ ਤੇ ਮਿਲ ਹੀ ਜਾਊਗੀ। ਤੇ ਮੇਰਾ ਇਰਾਦਾ ਸੀ ਪਹਿਲਾਂ ਇਹਦਾ ਮੈਂ ਕੋਰਡ ਸੈੱਟ ਬਣਾਉਂਗੀ, ਪਰ ਨਹੀਂ, ਫਿਰ ਮੈਂ ਸੋਚਿਆ ਕਿ ਨਹੀਂ, ਪ੍ਰੋਪਰ ਸੂਟ ਬਣਾ ਲੈਂਦੇ ਹਾਂ ਤਾਂ ਕਿ ਆਪਾਂ ਕਿਤੇ ਗੁਰਦੁਆਰੇ ਵੀ ਪਾ ਕੇ ਜਾ ਸਕੀਏ। ਤੇ ਕੋਰਡ ਸੈੱਟ ਤੇ ਫਿਰ ਜਿਹੜਾ ਵਾ ਗੁਰਦੁਆਰੇ ਨਹੀਂ ਪਾ ਕੇ ਜਾ ਸਕਾਂਗੇ, ਇਸ ਕਰਕੇ ਆਪਾਂ ਜਿਹੜਾ ਪੂਰਾ ਸੂਟ ਹੀ ਬਣਾਇਆ। ਮੌਸਮ ਜਿਹੜਾ ਬਹੁਤ ਹੀ ਵਧੀਆ ਹੋ ਗਿਆ, ਦੋ ਕੁ ਦਿਨ ਤੋਂ ਜਿਹੜਾ ਵਾ ਮੀਂਹ ਪੈ ਗਿਆ। ਤੇ ਇੱਧਰ ਮੈਨੂੰ ਨਾ ਚਾਕ ਨਹੀਂ ਮਿਲਣ ਦਿਆ ਸੀ ਤੇ ਫਿਰ ਬੱਚਿਆਂ ਦੇ ਜਿਹੜੇ ਕਲਰ ਹੁੰਦੇ ਨਾ, ਉਹਦੇ ਵਿੱਚੋਂ ਅਸੀਂ ਕੱਢ ਕੇ ਨਿਸ਼ਾਨ ਲਗਾਇਆ। ਤੇ ਮੈਂ ਕਿਹਾ ਕਮੀਜ਼ ਦਾ ਕੱਪੜਾ ਲਾਹ ਕੇ ਸਾਈਡ ਤੇ ਕਰ ਲੈਂਦੇ ਹਾਂ, ਫਿਰ ਆਪਾਂ ਸਲਵਾਰ ਦੀ ਕਟਿੰਗ ਕਰਾਂਗੇ। ਸਭ ਤੋਂ ਜ਼ਿਆਦਾ ਚੰਗਾ ਲੱਗਦਾ ਵਾ ਕਿ ਜਦੋਂ ਤੁਸੀਂ ਆਪਣਾ ਸੂਟ ਲਿਆ ਕੇ ਆਪ ਸਿਲਾਈ ਕਰਦੇ ਆ ਨਾ, ਤੇ ਉਦੋਂ ਤੁਹਾਨੂੰ ਬਹੁਤ ਹੀ ਜਿਹੜਾ ਅਲੱਗ ਲੱਗਦਾ, ਕਿਉਂਕਿ ਜੇ ਤੁਸੀਂ ਟੇਲਰ ਨੂੰ ਦਿਓ ਤਾਂ ਟੇਲਰ ਇਹਦੀ ਬਹੁਤ ਹੀ ਜ਼ਿਆਦਾ ਸਟਿਚਿੰਗ ਦੇ ਪੈਸੇ ਵੀ ਲੈਂਦੇ ਆ। ਤੇ ਘਰ ਵਿੱਚ ਤੁਸੀਂ ਆਰਾਮ ਨਾਲ ਜਦੋਂ ਮਰਜ਼ੀ ਸੂਟ ਆਪਣਾ ਸਿਲਾਈ ਕਰੋ, ਭਾਵੇਂ ਰਾਤ ਨੂੰ ਕਰੋ ਤੇ ਭਾਵੇਂ ਰਾਤ ਸਲਾ ਸਵਾਈ ਕਰਕੇ ਸਵੇਰੇ ਪਾ ਕੇ ਕਿਤੇ ਪ੍ਰੋਗਰਾਮ ਤੇ ਚੱਲ ਜਾਓ। ਜਦੋਂ ਮੇਰੇ ਪਿਛਲੇ ਦਿਨਾਂ 'ਚ ਤਬੀਅਤ ਖਰਾਬ ਸੀ ਤੇ ਮੈਂ ਜਿਹੜੇ ਦੂਸਰੇ ਆ ਟੇਲਰ ਤੋਂ ਕੱਪੜੇ ਸਵਾਏ, ਕਿਉਂਕਿ ਸਵਾਉਣੇ ਵੀ ਜ਼ਰੂਰੀ ਸੀ ਤੇ ਮੈਂ ਮਸ਼ੀਨ ਦਾ ਜ਼ਿਆਦਾ ਕੰਮ ਨਹੀਂ ਸੀ ਕਰਦੀ। ਪਰ ਫਿਰ ਮੈਨੂੰ ਮਤਲਬ ਕਿ ਉਹਨਾਂ ਦੇ ਕੱਪੜੇ ਜਿਹੜੇ ਸੀਤੇ ਹੋਏ ਨਾ, ਮੈਨੂੰ ਓਨੇ ਖਾਸ ਪਸੰਦ ਵੀ ਨਹੀਂ ਆਉਂਦੇ ਆ। ਤੁਸੀਂ ਜਦੋਂ ਆਪਣੇ ਕੱਪੜੇ ਸੀ ਕੇ ਆਪ ਪਾਉਣ ਲੱਗ ਪਓ ਤਾਂ ਤੁਹਾਨੂੰ ਫਿਰ ਕਿਸੇ ਦੀ ਸਟਿਚ ਕੀਤੇ ਕੱਪੜੇ ਪਸੰਦ ਨਹੀਂ ਆਉਂਦੇ ਆ। ਤੇ ਨਾਲੇ ਆਪਣੇ ਬੰਦਾ ਆਰਾਮ ਨਾਲ ਆਪਣੇ ਹਿਸਾਬ ਨਾਲ ਚੰਗੀ ਤਰ੍ਹਾਂ ਸੀਂਦਾ ਵਾ। ਇੱਥੋਂ ਤੱਕ ਕਿ ਜਿਹੜੇ ਮੈਂ ਕੱਪੜੇ ਸਵਾਏ ਨਾ, ਉਹਨਾਂ ਦੇ ਇੱਕ ਸੂਟ ਤੇ ਮੈਂ ਦੋ ਵਾਰੀ ਪਾਇਆ ਤੇ ਉਹਦੀ ਜਿਹੜੀ ਆ ਹੇਮ ਤਰਪਾਈ ਜਿਹੜੀ ਆ ਖੁੱਲ੍ਹ ਗਈ ਸੀ, ਕਿਉਂਕਿ ਉਹ ਬਰਾਬਰ ਕਰਦੇ ਵੀ ਨਹੀਂ ਆ, ਦੂਸਰੇ ਤੋਂ ਕਰਵਾ ਕੇ ਜਿੱਦਾਂ ਤਿੱਦਾਂ ਦੇ ਦਿੰਦੇ। ਇੱਧਰ ਆਪਾਂ ਜਿਹੜਾ ਸਲਵਾਰ ਦੇ ਲਾ ਲਾ ਲਿਆ, ਕੱਪੜਾ ਅਲੱਗ ਕਰ ਲਿਆ। ਤੇ ਮੈਂ ਸੋਚਿਆ ਕਿ ਪਟਿਆਲਾ ਬਣਾਵਾਂ, ਨਹੀਂ ਹੁਣ ਪਟਿਆਲਾ ਤੇ ਚੱਲਦੀ ਨਹੀਂ ਆ। ਫਿਰ ਮੈਂ ਸੋਚਿਆ ਕਿ ਨਹੀਂ, ਇੱਧਰ ਮੈਂ ਸਿੱਧੀ ਹੀ ਸਲਵਾਰ ਬਣਾਉਣੀ ਆ, ਅੱਜ ਕੱਲ੍ਹ ਸਟ੍ਰੇਟ ਸਲਵਾਰ ਹੀ ਜ਼ਿਆਦਾ ਚੱਲਦੀ ਆ। ਤੇ ਵੈਸੇ ਵੀ ਗਰਮੀ ਦੇ ਵਿੱਚ ਨਾ ਪਸੀਨਾ ਆ ਜਾਂਦਾ ਤੇ ਪਟਿਆਲਾ ਸਲਵਾਰ ਜਿਹੜੀ ਸੂਤਰ ਨਹੀਂ ਆਉਂਦੀ। ਫਿਰ ਆਪਾਂ ਜਿਹੜਾ ਵਾ ਕੱਪੜਾ ਜਿਹੜਾ ਇੱਕ ਬਾਰਾ ਉਹਨੂੰ ਕਰਕੇ ਜੋੜ ਕੇ ਤੇ ਆਪਾਂ ਇਹਦੇ ਨਾਲੋਂ ਕੁੰਦੇ ਜਿਹੜੇ ਉਤਾਰ ਲਏ। ਇੱਧਰ ਮੈਂ ਆਸਨ ਦੀ ਨਿਸ਼ਾਨੀ ਲਾਈ ਤੇ ਢਾਈ ਇੰਚ ਪੌਂਚੇ ਤੇ ਨਿਸ਼ਾਨੀ ਲਗਾ ਲਈ। ਉਸ ਤੋਂ ਬਾਅਦ ਆਪਾਂ ਜਿਹੜਾ ਉਹਦੀ ਕਟਿੰਗ ਕਰਨ ਲੱਗ ਪਏ। ਤੇ ਨਾਲੇ ਜ਼ਿਆਦਾ ਸਲਵਾਰ ਭਾਰੀ ਜਿਹੜੀ ਹੈ ਨਾ ਕੋਟਨ ਦੀ ਨਹੀਂ ਸੂਤਰ ਆਉਂਦੀ, ਕਿਉਂਕਿ ਪਸੀਨਾ ਆ ਕੇ ਜਦੋਂ ਬੜੀ ਨਾ ਅਜੀਬ ਜਿਹੀ ਹੋ ਜਾਂਦੀ ਆ। ਇੱਧਰ ਆਪਾਂ ਜਿਹੜੇ ਕੁੰਦੇ ਸੀ ਅਲੱਗ-ਅਲੱਗ ਕਰ ਲਏ ਤੇ ਆਪਾਂ ਉਹਨਾਂ ਨੂੰ ਕਾਟ ਕੂਟ ਪਾ ਕੇ ਮੈਂ ਕਿਹਾ ਇਕੱਠੇ ਕਰਕੇ ਲੱਖ ਰੱਖ ਦਿੰਦੇ ਹਾਂ। ਫਿਰ ਆਪਾਂ ਬੈਲਟ ਦਾ ਵੀ ਵਾਸਤੇ ਵੀ ਸੋਚਿਆ। ਇੱਧਰ ਕੱਪੜਾ ਬਹੁਤ ਜ਼ਿਆਦਾ ਬਚ ਗਿਆ ਸੀ, ਮੈਨੂੰ ਲੱਗਦਾ ਸੀ ਕਿ ਇੱਕ ਟੋਪ ਇਹਦੇ ਵਿੱਚੋਂ ਆਰਾਮ ਨਾਲ ਬਣ ਜੂਗਾ ਤੇ ਕੁੜਤਾ ਤਾਂ ਨਹੀਂ ਬਣੂਗਾ, ਪਰ ਜਿਹੜਾ ਛੋਟਾ ਟੋਪ ਹੁੰਦਾ ਵਾ ਸ਼ੋਰਟਸ ਜਿਹੜਾ ਹੁੰਦਾ ਵਾ, ਉਹ ਵਾਲਾ ਟੌਪ ਬਣ ਜਾਊਗਾ। ਤੇ ਮੈਂ ਇੱਧਰ ਬੈਲਟ ਦਾ ਕੱਪੜਾ ਲਾਹ ਕੇ ਅਲੱਗ ਕਰ ਲਿਆ। ਫਿਰ ਮੈਂ ਸੋਚਿਆ ਕਿ ਚਲੋ ਬਾਕੀ ਕੱਪੜਾ ਜਿਹੜਾ ਵਾ ਆਪਾਂ ਕੋਈ ਵੀ ਵਿੱਚ ਕੱਪੜਾ ਥੋੜ੍ਹਾ ਜਿਹਾ ਹੋਰ ਪਾ ਕੇ ਤੇ ਉਹਨੂੰ ਇੱਕ ਟੌਪ ਬਣਾਵਾਂਗੇ, ਨਹੀਂ ਤੇ ਪਾਈਪਿੰਗ ਲਗਾ ਕੇ ਡਿਜ਼ਾਈਨ ਵੀ ਬਣ ਸਕਦਾ ਵਾ। ਤੇ ਕੱਪੜੇ ਮੈਂ ਜੇ ਕੱਟਣ ਹੀ ਦਈ ਸੀ, ਇੰਨੀ ਜ਼ੋਰ ਜ਼ੋਰ ਦੀ ਹਵਾ ਵਗਣ ਦਈ ਸੀ ਨਾ ਕਿ ਕੱਪੜੇ ਬਾਰ-ਬਾਰ ਇਕੱਠੇ ਹੋ ਜਾਂਦੇ, ਕਦੀ ਕੁਛ ਇਕੱਠਾ ਕਰ, ਕਦੀ ਕੁਛ ਇਕੱਠਾ ਕਰ। ਤੇ।